ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਸੱਤ ਅੱਠ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਚਾਰ ਪੰਜ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਜੀ। ਬੱਦਲਵਾਈ ਵਾਲਾ ਸਿਸਟਮ ਪੰਜਾਬ, ਹਰਿਆਣਾ, ਰਾਜਸਥਾਨ ਪਹਾੜੀ ਖੇਤਰਾਂ ਨੂੰ ਇਸ ਵੇਲੇ ਵੱਡੇ ਲੈਵਲ ਤੇ ਪ੍ਰਭਾਵਿਤ ਕਰ ਰਿਹਾ। ਸੋ ਅੱਜ ਦੁਪਹਿਰ ਵੇਲੇ ਜਾਂ ਦੁਪਹਿਰ ਤੋਂ ਪਹਿਲਾਂ ਤੱਕ, ਯਾਨੀ ਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮਾਲਵਾ ਖੇਤਰ ਦੇ ਵਿੱਚ ਧੁੱਪ ਵੀ ਅੱਜ ਲੱਗੀ ਹੈ। ਕੁਝ ਜ਼ਿਲ੍ਹਿਆਂ ਦੇ ਵਿੱਚ ਧੁੱਪ ਇਸ ਵੇਲੇ ਵੀ ਲੱਗ ਰਹੀ ਹੈ ਤੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਸੰਘਣੀ ਬੱਦਲਵਾਈ ਜਿਹੜੀ ਆ ਬਣਨੀ ਸ਼ੁਰੂ ਹੋ ਚੁੱਕੀ ਹੈ ਤੇ ਬੱਦਲਵਾਈ ਅੱਜ ਜਿਹੜੀ ਹੈ ਰਾਤ ਨੂੰ ਲਗਭਗ ਸਮੁੱਚਾ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਲਏਗੀ। ਤੇ ਸਿਸਟਮ ਦੀ ਕਹਿ ਸਕਦੇ ਹਾਂ ਸ਼ੁਰੂਆਤ ਇਹ ਹੋ ਚੁੱਕੀ ਹੈ, ਜਿਹੜੇ ਸਿਸਟਮ ਦੀ ਅਸੀਂ ਤੁਹਾਨੂੰ ਰੈਗੂਲਰ ਤੌਰ ਤੇ ਅਪਡੇਟ ਦਿੰਦੇ ਆ ਰਹੇ ਹਾਂ ਕਿ ਛੱਬੀ ਤੋਂ ਅਠਾਈ ਦੇ ਵਿਚਕਾਰ ਇੱਕ ਸਿਸਟਮ ਲੱਗਣਾ, ਉਹ ਸਿਸਟਮ ਸਰਗਰਮ ਹੋ ਚੁੱਕਿਆ ਪਹਾੜਾਂ ਦੇ ਵਿੱਚ ਤੇ ਮੈਦਾਨੀ ਖੇਤਰਾਂ ਨੂੰ ਇਸ ਵੇਲੇ ਕਵਰ ਕਰ ਰਿਹਾ। ਅੱਜ ਰਾਤ ਬੱਦਲਵਾਈ ਵਾਲੀ ਰਹੇਗੀ ਜੀ। ਟੈਂਪਰੇਚਰ ਵਾਲੇ ਪੱਖ ਤੋਂ ਜੇਕਰ ਗੱਲ ਕਰੀਏ ਤੇ ਟੈਂਪਰੇਚਰ ਮੈਕਸੀਮਮ ਰਹਿਣਗੇ, ਕਿਉਂਕਿ ਸਤਾਰਾਂ ਅਠਾਰਾਂ ਦੇ ਆਸ-ਪਾਸ ਜਿਹੜੇ ਟੈਂਪਰੇਚਰ ਇਸ ਵੇਲੇ ਰਾਤਾਂ ਦੇ ਚੱਲਦੇ ਹੋਏ ਨੇ। ਰਾਤਾਂ ਨਿੱਘੀਆਂ ਨੇ ਪਿਛਲੀਆਂ ਰਾਤਾਂ ਦੇ ਮੁਕਾਬਲੇ, ਕਿਉਂਕਿ ਹੀਟ ਬਣੀ ਹੋਈ ਹੈ, ਜਿਹੜਾ ਸਿਸਟਮ ਉੱਤੇ ਕਵਰ ਕਰ ਰਿਹਾ ਤੇ ਇਸ ਕਵਰ ਕਰਕੇ ਜਿਹੜਾ ਆ ਬਹੁਤੇ ਖੇਤਰਾਂ ਦੇ ਵਿੱਚ ਹੀਟ ਬਣਨ ਕਰਕੇ ਰਾਤਾਂ ਪਿਛਲੀਆਂ ਰਾਤਾਂ ਦੇ ਮੁਕਾਬਲੇ ਨਿੱਘੀਆਂ ਬਣ ਚੁੱਕੀਆਂ ਨੇ। ਆਉਂਦੇ ਅਠਤਾਲੀ ਘੰਟੇ ਜਾਂ ਬਹੱਤਰ ਘੰਟੇ, ਯਾਨੀ ਕਿ ਕੱਲ੍ਹ ਸਤਾਈ, ਅਠਾਈ ਔਰ ਇੱਕ ਮਾਰਚ ਤੱਕ ਇਹ ਸਿਸਟਮ ਲੱਗਣਾ ਪੰਜਾਬ ਦੇ ਉਸੇ ਖੇਤਰਾਂ ਦੇ ਵਿੱਚ, ਜਿਵੇਂ ਕਿ ਅਸੀਂ ਤੁਹਾਨੂੰ ਦੱਸਦੇ ਆ ਰਹੇ ਹਾਂ, ਪਹਾੜਾਂ ਦੇ ਨਾਲ ਲੱਗਦੇ ਸਾਰੇ ਜ਼ਿਲ੍ਹੇ, ਮਾਝਾ ਸਮੁੱਚਾ ਖੇਤਰ, ਦੁਆਬਾ ਸਮੁੱਚਾ ਖੇਤਰ, ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਔਰ ਇਹਨਾਂ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ ਅਤੇ ਮਲੇਰਕੋਟਲਾ, ਇਹਨਾਂ ਖੇਤਰਾਂ ਤੱਕ ਤਾਬੜਤੋੜ ਮੀਂਹ ਪਹੁੰਚਣਗੇ। ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ ਤਿਆਰ ਰਹਿਣ ਜੀ, ਚਾਰੋਂ ਜ਼ਿਲ੍ਹੇ ਤਾਬੜਤੋੜ ਮੀਂਹ ਪਲੱਸ ਗੜੇਮਾਰੀ ਇਹਨਾਂ ਖੇਤਰਾਂ ਦੇ ਵਿੱਚ ਪੂਰੇ ਆਸਾਰ ਬਣਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਜੀ ਮਾਝਾ ਖੇਤਰ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਔਰ ਹੁਸ਼ਿਆਰਪੁਰ ਦੇ ਮਾਝੇ ਵੱਲ ਦੇ ਨਾਲ ਲੱਗਦੇ ਜਿਹੜੇ ਖੇਤਰਾਂ ਦੇ ਵਿੱਚ ਵੀ ਤਾਬੜਤੋੜ ਮੀਂਹ, ਜ਼ਬਰਦਸਤ ਸਪੈਲ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ ਮੀਂਹਾਂ ਦੇ, ਪਲੱਸ ਤਾਬੜਤੋੜ ਗੜੇਮਾਰੀ ਵੀ ਜਿਹੜੀ ਆ ਰਿਕਾਰਡ ਹੋ ਸਕਦੀ ਹੈ। ਅਗਲੇ ਬਹੱਤਰ ਘੰਟੇ ਸਿਸਟਮ ਦੇ ਨੇ ਜੀ। ਅੱਜ ਰਾਤ ਤੋਂ ਹੀ ਇਹ ਸਿਸਟਮ ਸ਼ੁਰੂ ਹੋ ਜਾਣਾ। ਕੱਲ੍ਹ ਕੁਛ ਖੇਤਰਾਂ ਦੇ ਵਿੱਚ ਧੁੱਪ ਵੀ ਲੱਗ ਸਕਦੀ ਹੈ ਤੇ ਸ਼ਾਮ ਤੋਂ ਕਹਿ ਲਈਏ ਦੁਪਹਿਰ ਤੋਂ ਬਾਅਦ ਜਾਂ ਫਿਰ ਕੱਲ੍ਹ ਦੇਰ ਸ਼ਾਮ ਤੋਂ ਇਹ ਸਿਸਟਮ ਪੰਜਾਬ ਦੇ ਵਿੱਚ ਮੀਂਹਾਂ ਦੀਆਂ ਕਾਰਵਾਈਆਂ ਦਰਜ ਕਰਾ ਸਕਦਾ ਤੇ ਜੋ ਕਿ ਅਗਲੇ ਅਠਤਾਲੀ ਘੰਟੇ ਜਾਰੀ ਰਹਿਣਗੀਆਂ। ਲਹਿੰਦੇ ਵੱਲ ਦੇ ਖੇਤਰਾਂ ਤੋਂ ਲੈ ਕੇ ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਵੀ ਮੀਂਹ ਦਰਜ ਹੋਏ ਨੇ, ਅੱਜ ਵੀ ਟੁੱਟਵੇਂ ਛਰਾਟੇ ਲੱਗ ਰਹੇ ਨੇ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਦਰਮਿਆਨ ਵੀ ਮੀਂਹ ਜਿਹੜੇ ਦਰਜ ਹੋਣਗੇ। ਜੰਮੂ ਕਸ਼ਮੀਰ ਦੇ ਪਹਾੜਾਂ ਦੇ ਉੱਪਰ ਔਰ ਹਿਮਾਚਲ ਦੇ ਉੱਤਲੇ ਖੇਤਰਾਂ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ। ਹੇਠਲੇ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ, ਜਿਨ੍ਹਾਂ ਦੀ ਆਪਾਂ ਜੇਕਰ ਮਾਤਰਾ ਦੇਖੀਏ ਤਾਂ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਦਰਜ ਹੋਣਗੇ ਤੇ ਗੜੇਮਾਰੀ ਦੀ ਸੰਭਾਵਨਾ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਇਸ ਤੋਂ ਬਾਅਦ ਜੀ ਦੋ, ਤਿੰਨ ਅਤੇ ਚਾਰ ਮਾਰਚ, ਚਾਰ ਮਾਰਚ ਨੂੰ ਇੱਕ ਹੋਰ ਸਿਸਟਮ ਆ ਰਿਹਾ। ਦੋ ਅਤੇ ਤਿੰਨ ਜਿਹੜੀ ਤਰੀਕ ਹੋਣਗੀਆਂ ਇਹ ਠੰਡੇ ਦਿਨ ਹੋਣਗੇ, ਕਿਉਂਕਿ ਕੋਲਡ ਹਵਾਵਾਂ, ਸੰਘਣੀਆਂ ਸੀਤ ਹਵਾਵਾਂ ਥੱਲੇ ਉਤਰਨਗੀਆਂ ਪਹਾੜਾਂ ਤੋਂ, ਠਾਰਨਗੀਆਂ ਪੰਜਾਬ, ਹਰਿਆਣਾ ਅਤੇ ਰਾਜਸਥਾਨ ਵਾਸੀਆਂ ਨੂੰ। ਟੈਂਪਰੇਚਰ ਦੇ ਵਿੱਚ ਇੱਕ ਵਾਰ ਫਿਰ ਤੋਂ ਗਿਰਾਵਟ ਆਉਣੀ ਹੈ ਅਤੇ ਫਿਰ ਉਸ ਤੋਂ ਬਾਅਦ ਇੱਕ ਸਿਸਟਮ ਚਾਰ, ਪੰਜ, ਛੇ ਨੂੰ ਪ੍ਰਭਾਵਿਤ ਕਰਦਾ ਜਾ ਰਿਹਾ, ਜਾਂ ਫਿਰ ਕਹਿ ਲਈਏ ਅੱਗੇ ਪਿੱਛੇ ਹੋ ਸਕਦਾ, ਬਾਰਾਂ ਘੰਟੇ ਪਹਿਲਾਂ ਬਾਰਾਂ ਘੰਟੇ ਬਾਅਦ 'ਚ ਵੀ ਸ਼ੁਰੂ ਹੋ ਸਕਦਾ। ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਫਿਲਹਾਲ ਸਿਸਟਮ ਉਹ ਜਾ ਰਿਹਾ। ਬਾਕੀ ਆਉਂਦੇ ਦਿਨਾਂ ਦੇ ਦਰਮਿਆਨ ਤੁਹਾਨੂੰ ਉਹਦੀ ਵੀ ਅਪਡੇਟ ਅਸੀਂ ਜਿਹੜੀ ਆ ਜ਼ਿਲ੍ਹਾਵਾਰ ਅੰਕੜੇ ਸਾਂਝੇ ਕਰ ਦਾਂਗੇ, ਕਿਹੜੇ ਖੇਤਰਾਂ ਦੇ ਵਿੱਚ ਕਿੰਨੇ ਮੀਂਹ ਦੀ ਉਮੀਦ ਰਹੇਗੀ।
ਨਕਸ਼ੇ ਦੇ ਵਿੱਚ ਜਿੱਥੇ ਤੁਹਾਨੂੰ ਨੀਲਾ ਰੰਗ ਨਜ਼ਰ ਆ ਰਿਹਾ ਜੀ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋਣਗੇ। ਮੌਸਮ ਵਿਭਾਗ ਦੀ ਇਹ ਤਾਜ਼ਾ ਅਪਡੇਟ ਹੈ। ਸਕਰੀਨ ਤੇ ਦੇਖ ਸਕਦੇ ਹਾਂ, ਲਗਭਗ ਮਾਝਾ ਸਮੁੱਚਾ ਖੇਤਰ ਅਤੇ ਦੁਆਬਾ ਖੇਤਰ ਔਰ ਪੁਆਧ ਖੇਤਰ ਤਿਆਰ ਰਹਿਣ। ਇਹਨਾਂ ਖੇਤਰਾਂ ਦੇ ਵਿੱਚ ਤਾਬੜਤੋੜ ਮੀਂਹ ਦਰਜ ਹੋਣਗੇ ਸਤਾਈ, ਅਠਾਈ ਔਰ ਇੱਕ ਮਾਰਚ ਤੱਕ। ਸੋ ਇਹ ਜੀ ਕਹਾਣੀ ਸਤਾਈ ਅਠਾਈ ਵਾਲੇ ਸਿਸਟਮ ਦੀ। ਚਾਰ ਪੰਜ ਵਾਲਾ ਸਿਸਟਮ ਜੋ ਹੈ, ਉਹਦੀ ਅਪਡੇਟ ਤੁਹਾਨੂੰ ਅਸੀਂ ਇੱਕ ਜਾਂ ਦੋ ਤਰੀਕ ਦੇ ਲਾਗੇ ਜਾ ਕੇ ਦੇ ਦਿਆਂਗੇ। ਬਾਕੀ ਜਿਵੇਂ ਜਿਵੇਂ ਟਾਈਮ ਬੀਤ ਰਿਹਾ, ਅਗਲੇ ਬਾਰਾਂ ਘੰਟੇ ਯਾਨੀ ਕੱਲ੍ਹ ਜਿਹੜੀ ਸਵੇਰ ਦੀ ਸਾਡੀ ਵੀਡੀਓ ਹੋਏਗੀ, ਉਹਦੇ ਵਿੱਚ ਜੇ ਕੋਈ ਫੇਰ ਬਦਲ ਤਬਦੀਲੀ ਆਉਂਦੀ ਹੈ ਸਿਸਟਮ ਦੇ ਵਿੱਚ ਜਾਂ ਫਿਰ ਕੋਈ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿਆਂਗੇ। ਫਿਲਹਾਲ ਇਹ ਸਿਸਟਮ ਬਾਰੇ ਅਸੀਂ ਤੁਹਾਨੂੰ ਅਪਡੇਟ ਰੈਗੂਲਰ ਤੌਰ 'ਤੇ ਕਰਦੇ ਆ ਰਹੇ ਹਾਂ ਅਤੇ ਚੈਨਲ ਦੇ ਨਾਲ ਜੁੜੇ ਰਹੋ ਜੀ, ਅਪਡੇਟ ਤੁਹਾਨੂੰ ਅਸੀਂ ਰੋਜ਼ਾਨਾ ਤੌਰ 'ਤੇ ਦਿੰਦੇ ਰਹਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ।